होए बिना नवे जीवन की तलाश करनी बड़ी औखी है जो इस संसार को उदास ही नहीं निरंकार की किस तरह तलाश करेगा मुश्किल है और जैसे शब्द चोट कर गया है, उदास हो गया है, ए बंदा अगर मुसलमान है तो शरा पूरा पाबंद हो जाएगा अगर ये बंदा गुरुद्वारे आ रहा है तो सारी रैत वैत का धार नहीं हो जाएगा एकदम और ये बंदा अगर हिंदू है ਤੋ ਪੂਰਾ ਕਰਮकांड ਅਪਣਾ ਲੇਗਾ ਫਿਰ ਸ਼ਬਦ ਨੇ ਝੋਟ ਕਰ ਦੇਣਾ ਸੰਗ ਨੇ ਝੋਟ ਕਰ ਦਿੱਤੀ ਹੈ ਜਦ ਸਤ ਸੰਗ ਨੇ ਝੋਟ ਕੀਤੀ ਥੀ ਤਾਂ ਇਹ ਆਪਣੇ ਇਸ਼ਟ ਦਾ ਪੂਰਨ ਤੌਰ ਤੇ ਬਣਨ ਦੀ ਕੋਸ਼ਿਸ਼ ਕਰੇਗਾ ਅਗਰ ਕੋਈ Hindu ਪੂਰਨ ਤੌਰ ਤੇ ਕਰਮਕਾਂਡੀ ਨਹੀਂ ਹੋਇਆ ਅਜੇ ਸਤ ਸੰਗ ਨੇ ਝੋਟ ਨਹੀਂ ਕੀਤੀ ਅਗਰ ਕੋਈ ਮੁਸਲਮਾਨ ਪੂਰਨ ਤੌਰ ਤੇ ਸ਼ਰਧਾ ਦਾ ਧਾਰ ਨਹੀਂ ਨਹੀਂ ਹੋਇਆ ਯਕੀਨ ਜਾਨੋ ਅਜੇ ਨਮਾਜ਼ ਨੇ ਝੋਟ ਨਹੀਂ ਕੀਤੀ ਅਜੇ ਕੁਰਾਨ ਦੀ ਤਲਾਵਤ ਦਾ ਕੋਈ ਅਸਰ ਨਹੀਂ ਹੋਇਆ ਕੁਝ ਵੀ ਨਹੀਂ ਕਿ ਕੋਈ ਪੂਰਨ ਤੌਰ ਤੇ ਰਹਿਤ ਬੈਦ ਦਾ ਧਾਰਨੀ ਨਹੀਂ ਹੋਇਆ ਅਜੇ ਸ਼ਬਦ ਨੇ ਝੋਟ ਨਹੀਂ ਕੀਤੀ ਅਜੇ ਕਥਾ ਕੀਰਤਨ ਨੇ ਕਦੇ ਹੀ ਝੋਟ ਨਹੀਂ ਕੀਤੀ ਕਿ ਮਨ ਨੂੰ ਇੱਕ ਪਾਸੇ ਕਰ ਜਾਂਦਾ ਰਿਹਾ ਸ਼ਬਦ ਦਾ تیر ਲੰਘ ਜਾਂਦਾ ਨਹੀਂ ਲੱਗੇਗਾ ਅਗਰ ਲੱਗਦਾ ਤੇ ਪੂਰਨ ਤੌਰ ਤੇ ਰਹਿਤ ਬੈਦ ਦਾ ਧਾਰਨੀ ਹੋ ਜਾ ਅਗਰ ਸਤਸੰਗ ਨੇ ਚੋਟ ਕੀਤੀ ਏ ਤੇ ਪੂਰਾ ਕਰਮ ਕਾਂਡੀ ਹੋ ਜਾਣਾ ਸੀ ਇਸ ਲਈ ਔਰ ਜੇ ਮੁਸਲਮਾਨ ਹੈ ਤੇ ਪੱਕਾ ਸ਼ਰਈ ਹੋ ਜਾਣਾ ਸੀ ਪੰਜ ਵਕਤ ਦਾ ਪੱਕਾ ਨਮਾਜ਼ੀ ਔਰ ਪੂਰੀ ਕੁਰਾਨ ਦੀ ਤਲਾਵਤ ਕਰਨ ਵਾਲਾ ਜ਼ਕਾਤ ਦੇਣ ਵਾਲਾ ਰੋਜ਼ੇ ਰੱਖਣ ਵਾਲਾ ਕਿਸੇ ਵੀ ਨਿਯਮ ਨੂੰ ਛੋੜਨ ਵਾਲਾ ਨਹੀਂ ਪੂਰੀ ਪੁਖਤਗੀ ਪਕਿਆਈ ਕਿ ਹੁਣ ਜੋ ਕੁਝ ਮੈਂ ਕਹਿਣ ਲਗਾ ਉਹਨੂੰ ਥੋੜੀ ਜਿਹੀ ਗਹਿਰਾਈ ਨਾਲ ਸਰਵਨ ਕਰਨਾ ਸਾਲ 2 ਸਾਲ 5 7 ਸਾਲ ਸ਼ਰਾ ਦੇ ਚਲੰਗੇ ਨੇ ਕਰਮ ਕਾਰਨ ਦੇ ਚਲੰਗੇ ਨੇ ਰਹਿਤ ਵੈਦ ਦੇ ਚਲੰਗੇ ਨੇ ਲੇਕਿਨ ਨਵੀਂ ਜ਼ਿੰਦਗੀ ਪ੍ਰਾਪਤ ਨਹੀਂ ਹੋਈ ਲਾਂਵਾ ਜੀਵਨ ਪ੍ਰਾਪਤ ਨਹੀਂ ਹੋਇਆ ਦੋ ਸ਼ਬਦ ਬਰਦਾਸ਼ਤ ਕਰਨੇ ਇਹ ਬੰਦਾ ਸ਼ਰਾ ਤੋਂ ਵੀ ਉਦਾਸ ਹੋ ਜਾਏਗਾ ਇਹ ਬੰਦਾ ਕਰਮ ਕਾਂਣ ਤੋਂ ਵੀ ਉਦਾਸ ਹੋ ਜਾਏ। ਤੇ ਹੱਥ ਜੋੜ ਕੇ ਮੈਂ ਮਾਫੀ ਮੰਗ ਲਵਾਂ, ਮੈਂ ਗਲਤ ਹਾਂ ਮੈਂ ਤੇ ਮੇਰੀ ਸੁਦਾਈ ਵੀ ਕਰ ਦੇਣਾ, ਇਹ ਬੰਦਾ ਰਹਿਤ ਬੈਗ ਤੋਂ ਵੀ ਉਦਾਸ ਹੋ ਜਾਏ। ਕਿਉਂ? ਜਿਸ ਲਈ ਸ਼ਿੰਗਾਰ ਕੀਤਾ ਹੈ, ਉਹਦੀ ਝਲਕ ਨਹੀਂ ਮਿਲੇਗੀ। 5-7 ਸਾਲ ਹੋ ਗਏ ਨੇ, 10 ਸਾਲ ਹੋ ਗਏ ਨੇ, ਕਿ ਕੋਈ ਸੋਚਣ ਵਾਲਾ ਬੰਦਾ ਕਾਇਂ ਤੇ ਸ਼ਬਦ ਨੇ ਝੋਟ ਕੀਤੀ, ਸੋਚਦਾ ਨਾ ਕਿ ਝੋਟ ਲੱਗਣੀ ਨਹੀਂ। ਚੋਟ ਤੇ ਸਿਆਣੇ ਨੂੰ ਲੱਗੇ ਲਾਜ਼ਮੀ ਹੈ 90% ਦੀ ਖੁਦਕਸ਼ੀ ਸਿਆਣੇ ਬੰਦੇ ਕਰਦੇ ਨਾ ਮੂਡ ਨਹੀਂ ਕਰਦੇ ਔਖਾ ਨਾ ਹਣਾ ਪਰ ਆਪਣੇ ਆਪ ਨੂੰ ਬੁਲਾਣ ਦੀ ਵੀ ਕੋਸ਼ਿਸ਼ ਹੋਈ ਕਰਦੇ ਨੇ ਜੋ ਬਹੁਤਾ ਸੋਚਦੇ ਨੇ ਤੇ ਬਹੁਤੇ ਸੋਚਣ ਕਰਕੇ ਗਮਗੀਨ ਹੋ ਜਾਂਦੇ ਨੇ ਤੇ ਆਪਣੇ ਆਪ ਦੇ ਨਾਲ ਬੈਠਣਾ ਬੜਾ ਔਖਾ ਹੋ ਜਾਂਦਾ ਹੈ ਆਪਣੇ ਆਪ ਨੂੰ ਬੁਲਾਣ ਦੀ ਕੋਸ਼ਿਸ਼ ਕਰਦੇ ਨੇ ਮਨੁੱਖ ਪੁੱਤਰ ਨਾਲ ਬੈਠ ਸਕਦਾ ਹੈ ਮਿੱਤਰ ਨਾਲ ਬੈਠ ਸਕਦਾ ਹੈ ਪਤਨੀ ਨਾਲ ਬੈਠ ਸਕਦਾ ਹੈ ਪਤੀ ਨਾਲ ਬੈਠ ਸਕਦਾ ਹੈ ਕੋਈ ਕਿਤਾਬ ਚਾਹੀਦੀ ਹੈ ਟੀਵੀ ਨਾਲ ਬੈਠ ਸਕਦਾ ਹੈ ਰੇਡੀਓ ਨਾਲ ਬੈਠ ਸਕਦਾ ਹੈ ਮਨੁੱਖ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ ਕੋਈ ਵੀ ਨਹੀਂ ਬੈਠ ਸਕਦਾ ਜਾਂ ਜਿਵੇਂ ਆਪਣੇ ਆਪ ਦੇ ਨਾਲ ਬੈਠਦਾ ਹੈ ਸਿਵਾਏ ਬੇਚੈਨੀ ਤੋਂ ਹੋਰ ਕੁਝ ਵੀ ਨਹੀਂ ਹੈ ਹਰ ਪਲ ਕੋ ਦੌੜ ਰਿਹਾ ਹੈ ਕਿੱਥੋਂ ਆਪਣੇ ਆਪ ਤੋਂ ਵੱਜ ਜਾ ਆਪਣੇ ਆਪ ਕੋ ਵੱਜ ਜਾ ਦੂਸਰੇ ਕੋਲ ਬੈਠੋ ਪਰ ਕੌਣ ਦੱਸੇ ਦੂਸਰੇ ਕੋਲ ਵੀ ਇਹੀ ਸਿਆਪੇ ਨੇ ਇਹ ਹੀ ਕੁਛ ਦੂਸਰਾ ਵੀ ਇਹ ਹੀ ਕੁਛ ਕਿਸ पे ਖੋਲੋਂ ਗੰਠੜੀ ਦੁਖੀ ਭਰ ਆਇਆ ਮਹਾਰਾਜ ਕਹਿੰਦੇ ਮੈਂ ਗੰਢ ਦੇ ਅੱਗੋਂ ਖੋਲਣਾ ਚਾਹੀਦਾ ਕੋ ਖੋਲਣ ਲੱਗਦਾ ਕਿ ਪਹਿਲੇ ਹੀ ਖੋਲ ਕੇ ਰੱਖ ਦੇਣਾ ਮੈਂ ਇੱਕ ਦੁਖ ਦੀ ਗੱਲ ਕਰਦਾ ਉਹ 10 ਦੁਖ ਦੀ ਗੱਲ ਕਰਦਾ ਬਸ ਦੋ ਦੁਖੀ ਬੈਠ ਕੇ ਆਪਣੇ ਦੁੱਖ ਨੂੰ ਬੁਲਾ ਸਕਦੇ ਨੇ ਮਿਟਦਾ ਕੋਈ ਨਹੀਂ ਇਹ ਵੀ ਮਹਾਰਾਜ ਕਹਿੰਦੇ ਵਕਤੀ ਤੌਰ ਤੇ ਬੁਲਾਉਣ ਦਾ ਠੀਕ ਰੰਗ ਆਉਂਦਾ ਹੈ ਇਸ ਵਾਸਤੇ कहने ने कि कल्ला ਤੇ ਰੱਬ ਵੀ ਨਾਵੇ ਕਿ ਕਲ ਅਖਰ ਦੀ ਹੈ ਤੇ ਜਿਹਨੂੰ ਇਹ ਕਲ ਅਖਰ ਦੀ ਗੱਲ ਸਪਸ਼ਟ ਹੋ ਗਈ ਆਪਣੇ ਆਪ ਦੇ ਨਾਲ ਨਹੀਂ रह ਸਕਦਾ ਔਰ ਕਿਉਂ ਨਹੀਂ रह ਸਕਦਾ ਇਹਦੇ ਕੋਲ ਕੁਛ ਨਹੀਂ ਹੈ ਤਾਂ ਹੀ ਨਹੀਂ ਰਹੇ ਜੋ ਆਪਣੇ ਆਪ ਦੇ ਨਾਲ रह ਸਕਦਾ ਹੈ ਬੜਾ ਮਹਾਨ ਮਨੁੱਖ ਹੈ ਬਹੁਤ ਵੱਡਾ ਮਨੁੱਖ ਹੈ ਇਹ ਵੀ ਨਰਸ ਉਹਦੇ ਕੋਲ ਕੁਛ ਹੈ ઋષਿ ਯਾਗਵਲਗ ਗੰਗਾ ਦੇ ਤੱਟ ਤੇ ਬੈਠਾ ਸੀ ਉਸਦੇ ਮਿੱਤਰ ਨੇ ਦੇਖਿਆ ਕੱਲਾ ਬੈਠਾ ਹੈ ઋષਿ ਚਲੋ ਚੱਲ ਕੇ ਸਾਥ ਦੇ ਲਈਏ ਜਾ ਕੇ ਕੋਲ ਬੈਠਿਆ ਤੇ ਆਖਿਆ ਸੰਤ ਜੀ ਤੁਸੀਂ ਇਕੱਲੇ ਬੈਠੇ ਸੀ ਨਾ ਤੇ ਮੈਂ ਤੁਹਾਡਾ ਸਾਥ ਦੇਣ ਲਈ ਆ ਗਿਆ ਆ। ਆਗਵਲਤ ਕਹਿ ਲਗਾ ਤੈਨੂੰ ਕਿਸ ਨੇ ਕਹਿ ਦਿੱਤਾ ਮੈਂ ਇਕੱਲਾ ਬੈਠਾ ਸੀ ਮੈਂ ਤੇ ਆਪਣੇ ਨਾਲ ਜੁੜਿਆ ਹੋਇਆ ਸੀ ਹੁਣ ਤੂੰ ਆਇਆ ਮੈਨੂੰ ਇਕੱਲਾ ਕਰ ਦਿੱਤਾ ਮੈਨੂੰ ਆਪਣੇ ਨਾਲੋਂ ਤੋੜ ਦਿੱਤਾ। ਮੇਰੇ ਤੇ ਰਹਿਨ ਖਾ ਦਰਸ ਕਰ ਮੈਨੂੰ ਆਪਣੇ ਆਪ ਦੇ ਨਾਲ ਬੈਠਣ ਦੇ ਏ ਕਿਹੜੀ ਰੰਗ ਹੈ। ਕਿਹ ਕਿਹੜੀ ਤਰੀਕਾ ਹੈ। ਵਰਨਾ ਇਕੱਲੇਪਣ ਨੂੰ ਆਮ ਦੁਨੀਆ ਤੇ ਸਜ਼ਾ ਮੰਨਦੀ ਏ ਪਤਾ ਜੇਲ੍ਹ ਦੇ ਜਿਸ ਨੂੰ ਸਭ ਤੋਂ ਕਰੜੀ ਸਜ਼ਾ ਦੇਣੀ ਹੋਵੇ ਉਹਨੂੰ ਕੱਲਾ ਰੱਖਦੇ ਨੇ ਤਨਹਾ ਇਹ ਆਪੇ ਠੀਕ ਹੋ ਜਾਏਗਾ ਇਹਨੂੰ 5-7 ਦਿਨ ਕੱਲੇ ਰੱਖੋ ਤਨਹਾਈ ਸਜ਼ਾ ਹੈ ਕਿਸ ਲਈ ਜਿਹਦੇ ਕੋਲ ਕੁਝ ਵੀ ਨਹੀਂ ਹੈ ਨਾ ਕੋਈ ਉਮੰਗ ਨਾ ਕੋਈ ਤਰੰਗ ਨਾ ਕੋਈ ਖੇੜਾ ਨਾ ਕੋਈ ਖੁਸ਼ੀ ਨਾ ਅੰਦਰ ਗੁਲਾਸ ਕਿਸ ਤਰ੍ਹਾਂ ਆਪਣੇ ਆਪ ਦੇ ਨਾਲ ਬੈਠੇ ਕੋਈ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦੇ ਸਿਵਾਏ ਦੁੱਖਾਂ ਤੋਂ ਰਹਿ ਕੇ ਹਰ ਮਨੁੱਖ ਦੁੱਖਾਂ ਦੀ ਪੰਡ ਪਰ ਮਨੁੱਖ ਦੁੱਖਾਂ ਦੀ ਗੱਠੜੀ ਚੁਕੀ ਫਿਰਦਾ ਹੈ ਹਰ ਮਨੁੱਖ ਦੇ ਕੋਲ ਹੋ ਕੇ ਹੀ ਹੋ ਕੇ ਨੇ ਬਸ ਤੁਸੀਂ ਥੋੜਾ ਜਿਹਾ ਮੌਕਾ ਦਿਓ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਦੇਖੋ ਕਿਤਨੇ ਸੌ ਦੁੱਖ ਸੁਣੰਦਾ ਹੈ ਕਿ ਨਹੀਂ ਗੰਢ ਖੋਲਣੀ ਅਗਲੇ ਦਿਖੀਏ ਬਸ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਬਾਕੀ ਉਹ ਸੁਣੰਦਾ ਰਹੇਗਾ ਮਸ਼ੀਨ ਦੀ ਤਰ੍ਹਾਂ ਚੱਲਦਾ ਰਹੇਗਾ ਸੁਣਦੇ ਜਾਣਾ ਸਭ ਕੁਝ ਸੁਣਾਈ ਦੇਵੇ ਚੁੱਪੀ ਨਹੀਂ ਕਰੇਗਾ ਔਰ ਮੇਰੀ ਕੋਸ਼ਿਸ਼ ਇਹ ਹੀ ਹੁੰਦੀ ਹੈ ਕਿ ਇਹਨਾਂ ਨੂੰ ਆਖੇ ਨਾ ਵੜਾ। ਵੀ ਕਿਸੇ ਦੇ ਸਾਹਮਣੇ ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰੀਏ ਨੇ ਗੰਡ ਖੋਲ ਹੀ ਨਹੀਂ ਕਿਦਰ ਖੈਰ ਕੋਈ ਨਹੀਂ। ਇਹ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਕਿ ਮਨੁੱਖ ਨੂੰ ਆਪਣੇ ਦੁੱਖ ਸੁਣਾਉਣ ਦਾ ਵੀ ਸ਼ੌਕ ਆਉਂਦਾ ਹੈ, ਰਸ ਆਉਂਦਾ ਹੈ। ਬੜਾ ਸਵਾਦ ਆਉਂਦਾ ਹੈ। ਇਸ ਤਰ੍ਹਾਂ ਦੀ ਇੱਕ ਆਦਤ ਵੀ ਬਣ ਜਾਂਦੀ ਹੈ ਔਰ ਐਸੀ ਆਦਤ ਮਨੁੱਖ ਨੂੰ ਇਤਨਾ ਵਿਗਾੜ ਦਿੰਦੀ ਹੈ। ਕਿ ਕਿਦਰੇ ਕਿਦਰੇ ਫਿਰ ਸੁੱਖ ਨੂੰ ਵੀ ਦੁੱਖ ਦੇ ਚ ਬਦਲਦਾ ਹੈ ਕਿ ਵੀ ਮੈਂ ਅਰਜ਼ ਕਰਾਂ ਤੁਸੀਂ ਆਖੋ ਕਿ ਸੁੱਖ ਨੂੰ ਦੁੱਖ ਦੇ ਚ ਬਦਲਦਾ ਹੈ ਆ ਮੈਂ ਪ੍ਰਤੱਖ ਰੂਪ ਵਿੱਚ ਦੇਖਿਆ ਬੰਬਈ ਤੋਂ ਮੈਂ ਇੰਦੌਰ ਜਾਣਾ ਸੀ ਦਾਦਰ ਸਿੰਘ ਸਵਾਰ ਦੇ ਚ ਕਿ ਇੰਦੌਰ ਦੇ ਸੱਜਣ ਮਿਲ ਗਿਆ ਉਹਨੇ ਕਿਹਾ ਗੈਣੀ ਜੀ ਅਸੀਂ ਬਾਹਰ ਰੋਡ ਜਾ ਰਹੇ ਹਾਂ ਸੜੀਕਾਰ ਅਸੀਂ ਤੇ ਨਾਤਵੀਂ ਡਰਾਈਵਰਾਂ ਕਿ ਪਤੀ ਪਤਨੀ ਤੇਨੇ ਕਿਸੇ ਨਾਲ ਚੱਲ ਸਕਿਆ ਰਸਤਾ ਚੰਗਾ ਪਾਸ ਹੋਵੇਗਾ ਗੱਲਾਂ ਬਾਤਾਂ ਕਰਦੇ ਜਾਵਾਂਗੇ ਤੇ ਮੈਨੂੰ ਕਹਿਣ ਲੱਗਾ ਰਸਤੇ 'ਚ ਬੜੇ ਪਹਾੜ ਪੈਂਦੇ ਨੇ ਹਰਿਆਵਲ ਬੜੀ ਸਾਗਵਾਨ ਦਾ ਬੜਾ ਜੰਗਲਾਤ ਆਏਗਾ ਮੈਨੂੰ ਤਾਂ ਪਤਾ ਤੇ ਮੈਨੂੰ ਵੀ ਹੈ ਪਰ ਚਲੋ ਜਿਸ ਤੁਸੀਂ ਕਹਿੰਦੇ ਉਸ ਤਰ੍ਹਾਂ ਬਣਾ ਲੈਂਦੇ ਆਂ ਬ੍ਰਾਂ ਉਸ ਦਿਨ ਦਾ ਮੇਰਾ ਤਲਸ ਤਜਰਬਾ ਹੈ ਜਿਉਂ ਗੰਬੇ ਸ਼ਹਿਰ ਤੋਂ ਗੱਡੀ ਬਾਹਰ ਨਿਕਲੀ ਉਹਨੇ ਹੋਕੇ ਹੀ ਭਰਨੇ ਸ਼ੁਰੂ ਕੀਤਾ ਉਹ ਅੱਗੇ ਮੈਂ ਡਰਾਈਵਰ ਦੇ ਨਾਲ ਫਰੰਟ ਸੀਟ ਤੇ ਬੈਠਾ ਪਿੱਛੇ ਦੋਵੇਂ પતિ ਪਤਨੀ ਬੈਠੇ। ਕਿ ਮੈਂ ਹੈਰਾਨ ਹੋਏ ਕਿ ਓਕੇ ਕਿ ਕਿ ਜਲਾ ਕੇ ਰੱਖ ਦੇਗਾ ਇਹਂ ਦੌਰ ਤੱਕ ਪਹੁੰਚਣ ਦੇ ਆਸਤੇ। ਇੱਕ ਬੇਚੈਨ ਬੰਦੇ ਕੋਲ ਬੈਠੋ ਉਹਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ। ਇੱਕ ਆਨੰਦ ਪ੍ਰਸੰਚਿਤ ਮਨੋਕੋਲ ਬੈਠੋ ਉਸ ਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ। ਉਹ ਉੱਤੇ ਬੜਾ ਬੇਚੈਨ ਬੰਦਾ ਇਸ ਤਰ੍ਹਾਂ ਹੀ ਓਕੇ ਭਰਦਾ ਇਹਂ ਦੌਰ ਤੱਕ ਗਿਆ ਕਿ ਸਾਰੀ ਕਾਰ ਨੂੰ ਹੀ ਫੋਕੇ ਰੱਖ ਦੇਵੇਗਾ। ਨਹੀਂ ਹੋ ਕੇ ਇੰਨੀ ਸਲਾਮ ਇਤਨੀ ਜਲਨ ਮੇਰੇ ਕੋਲ ਰਹਾ ਨਹੀਂ ਗਿਆ ਜੈਸੇ ਜਲਗਾਉਂ ਦੇ ਨੇੜੇ ਪਹੁੰਚੇ ਤੇ ਮੈਂ ਕੁਛਲੇ ਅੰਕ ਸਰਦਾਰ ਜੀ ਗੱਲ ਕੀਤੀ ਹੈ ਮੈਂ ਕਹਿੰਦਾ ਹਾਂ ਤੁਹਾਡੀ ਪ੍ਰਾਈਵੇਟ ਜ਼ਿੰਦਗੀ ਤੇ ਮਦਾਫਲਤ ਕਰਨੀ ਨਹੀਂ ਚਾਹੀਦੀ ਤੁਸੀਂ ਇਸ ਤਰ੍ਹਾਂ ਦੇ ਹੌਕੇ ਭਰਦੇ ਆ ਰਹੇ ਹੋ ਮੈਂ ਬੇਚੈਨ ਹੋ ਗਿਆ और मैं सोची पै गया कि मैं इस सफर क्यों चुन लिया थोड़े पता मैं आखन लगे गैनी जी एक छे घाटा पै गया एक कोई दिन, लगदा कोई दिन कल तो कल का मैं बड़ा बेचै बहुत परेशान पत्नी बोल पाई कहनी जी एक गल नहीं है ਕੀ ਗਲਤ ਕਹਿੰਦੇ ਤੇ ਪਰ ਉਹਨਾਂ ਨੂੰ ਸਮਝਾਣ ਲੱਗੇ ਕਮ ਸੇਕਾ ਮੈਂ ਵਿਗਿਆਨੀਆਂ ਨਾਲ ਤੇ ਝੂਠ ਨਾ ਬੋਲ। ਉਹ ਕਹਿਣ ਲੱਗੇ ਇਹਨਾਂ ਨੂੰ 4 ਲੱਖ ਦਾ ਨਫਾ ਹੋਇਆ ਏ। ਪਰ ਇਹਨਾਂ ਨੇ ਮਿਥਿਆ ਸੀ ਕਿ 10 ਲੱਖ ਮਿਲੇਗਾ ਤਾਂ 10 ਤੇ ਮਿਲੇ ਜਾਂ ਨਹੀਂ ਮਿਲੇ 4 ਹੈ ਤਾਂ ਹੁਣ ਕੱਲ ਦਾ ਕਈ ਜਾਣਨ ਛੇ ਲਗਦਾ ਘਾਟਾ ਫੈ ਗਿਆ ਛੇ ਲਗਦਾ ਘਾਟਾ। ਨਾ ਆਪ ਆਰਾਮ ਕਰਦੇ ਨਾ ਕਿਸੇ ਹੋਰ। ਰੋਈ ਜਾਂਦੇ ਨੇ ਦੁਖੀ। ਮੈਂ ਕਿਹਾ ਠੀਕ ਹੈ ਦੁੱਖ ਦੁੱਖ ਪ੍ਰਤੀਤ ਹੋਵੇ ਇਸ ਤਰ੍ਹਾਂ ਦੇ ਲੋਕ ਤੇ ਹਨ। ਪਰ ਕਈ ਨਫੇ ਨੂੰ ਵੀ ਨੁਕਸਾਨ ਦੇ ਵਿੱਚ ਬਦਲ ਦਿੰਦੇ ਨੇ ਕਈ ਸੁੱਖਾਂ ਨੂੰ ਵੀ ਦੁੱਖ ਦੇ ਵਿੱਚ ਬਦਲ ਦਿੰਦੇ ਜੀਵਣਾ ਨਹੀਂ ਆਉਂਦਾ ਬਹੁਤ ਸਾਰੇ ਲੋਕ ਤੇ ਐਸੇ ਨੇ ਸੁੱਖ ਨੂੰ ਵੀ ਦੁੱਖ ਦੇ ਵਿੱਚ ਬਦਲ ਦਿੰਦੇ ਨਫਿਆਂ ਨੂੰ ਵੀ ਨੁਕਸਾਨ ਦੇ ਜੋ ਹੈ ਬਦਲ ਕੇ ਰੱਖ ਦਿੰਦੇ ਨੇ ਜੀਵਣਾ ਆਪਣਾ ਵੀ ਮਹਾਲ ਕਰਦੇ ਨੇ ਦੂਜਿਆਂ ਦਾ ਆਦਤ ਹੋ ਜਾਂਦੀ ਔਰ ਫਿਰ ਹੋਕੇ ਹੀ ਹੋਕੇ ਤੇ ਪੁੱਛੋ ਤੇ ਫਿਰ ਦੁੱਖਾਂ ਦੀ ਪੰਡ ਖੋਲ ਕੇ ਜੋ ਹੈ ਰੱਖਣ ਵਿਸਤਾਰ ਸਹਿਤ ਜੋ ਹੈ ਬਿਆਨ ਕਰਨਗੇ ਤੋ ਖੈਰ ਮਨੁਕਤਾ ਆਪਣੇ ਆਪ ਦੇ ਨਾਲ ਜੀਵਣਾ ਬੜਾ ਔਖ ਹੈ। ਕੋ란 ਦੀ ਕੋਸ਼ਿਸ਼ ਇਥੋਂ ਜੋ ਹੈ سلسلہ ਆਰੰਭ ਹੁੰਦਾ ਹੈ। ਤੋ ਹੁਣ ਮੁਖ्तसर ਵਿੱਚ ਕਰਾਂ ਜੋ ਸ਼ਬਦ ਤੋਂ ਸਤਸੰਗ ਤੋਂ ਝੋਟ ਖਾ ਕੇ ਉਦਾਸ ਹੋਇਆ ਹੈ। ਲਾਜ਼ਮੀ ਅਗਰੇ ਸਿੱਖ ਹੈ ਤੋ ਪੂਰਾ ਰਹਿਤਿਆ ਬਹਿਤਿਆ ਹੋਵੇਗਾ। ਮੈਂ ਤੇ ਦੋਰਾਉ। ਅਗਰੇ ਮੁਸਲਮਾਨ ਹੈ ਤੋ ਪੱਕਾ ਸ਼ਰਈ ਹੋਵੇਗਾ। ਪੱਕਾ ਸ਼ਰਈ ਅੱਜ ਤੱਕ ਵੀ ਜਾਏਗਾ। ਰੋਜ਼ੇ ਵੀ ਰੱਖੇਗਾ ਪੰਜ ਵਕਤ ਨਮਾਜ਼ ਵੀ ਪੜ੍ਹੇਗਾ ਜ਼ਕਾਤ ਵੀ ਦੇਵੇਗਾ ਤਲਾਵਤ ਵੀ ਕਰੇਗਾ ਸਭ ਕੁਝ ਕਰੇਗਾ ਸੁਨਨਤ ਵੀ ਰੱਖੇਗਾ ਔਰ ਜੇ ਇਹ Hindu ਹੈ ਪੱਕਾ ਕਰਮ ਕਾਂਢੀ ਹੋਵੇਗਾ 68 ਤੀਰਥਾਂ ਵਿੱਚ ਇਸਨੇ ਇੱਕ ਵੀ ਨਹੀਂ ਛੱਡਣਾ ਸਾਰਿਆਂ ਦਾ ਇਸ਼ਨਾਨ ਕਰਕੇ ਆਇਆ ਇਹਨੇ ਮਾਗਦਾਵੀ ਇਸ਼ਨਾਨ ਕਰਨਾ ਹੈ ਕੁੰਭ ਦਾ ਵੀ ਕਰਨਾ ਹੈ ਇਹਨੇ ਸਵੇਰੇ ਸ਼ਾਮ ਗੀਤਾ ਦਾ ਪਾਠ ਵੀ ਕਰਨਾ ਹੈ ਇਨੇ ਪੂਜਾ ਵੀ ਕਰਨੀ ਐਨੇ ਅਰਚਾ ਵੀ ਕਰਨੀ ਐਨੇ ਬੰਦਨ ਵੀ ਕਰਨਾ ਹੈ। ਇਹਨੇ ਤਿਲਕ ਵੀ ਪਹਿਨਣਾ ਐਨੇ ਜਨੇਊ ਵੀ ਪਹਿਨਣਾ ਐਨੇ ਤੋਤੀਲੀ ਪਹਿੰਨੇ। ਇਹ ਪੱਕਾ ਕਰਮ ਕਾਂਢੀ ਬਣੇਗਾ। ਇਹ ਪੱਕਾ ਰਹਿਤ ਬਹਿਤੀਆ ਬਣੇਗਾ। ਔਰ ਇਹ ਪੱਕਾ ਸ਼ਰਈ ਬਣੇਗਾ। ਲੇਕਿਨ ਜਦ ਬਹੁਤ ਹੋ ਜਾਣ ਤੇ ਬੰਦਾ ਸੋਚਣ ਸਮਝਣ ਵਾਲਾ ਹੋਵੇ। ਦਿਮਾਗੀ ਤਲ ਤੇ ਜੀਣ ਵਾਲਾ ਸ਼ਬਦ ਝੋਟ ਕਰ ਗਿਆ ਸੀ ਸਤਸੰਗ ਝੋਟ ਕਰ ਗਿਆ ਉਦਾਸ ਹੋਇਆ ਯਕੀਨ ਜਾਨੋ ਉਹਨਿਸ ਨੂੰ ਇੱਕ ਹੋਰ ਝੋਟ ਲੱਗੇਗੀ ਜਿਸ ਲਈ ਇਹ ਸਾਰਾ ਸ਼ਿੰਗਾਰ ਉਸ ਦਾ ਤੇ ਕੋਈ ਪਤਾ ਨਹੀਂ ਉਹ ਤੇ ਹੈ ਇਹ ਸ਼ਰਾਤ ਉਦਾਸ ਹੋ ਜਾਏਗਾ ਉਸਤਾਖੀ ਨਾ ਇਹ ਕਰਮ ਕਾਣ ਤੋਂ ਉਦਾਸ ਹੋ ਜਾਏ ਇਸ਼ਾਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੜਾ ਸੋਹਣਾ ਕਿਹਾ ਭਾਈ ਨਿਰਾਸੀ ਬਹੁਤ ਦਿਨ ਲਾ ਗਿਆ देश-देश दर में सगले चागे, बड़े डेरिया च गया बड़ी तीर्थ यात्रा की बड़े साधु संतान को बड़ा सत्संग कीता है दिन बहुत लंग गए ने मुद्दत बहुत हो गई है प्राप्त कुछ नहीं होया निराशा भाई निराशी ऐसा है, कोई मनुख पुत्रां तो निराश हो जाता है कोई मित्रों तो निराश हो जाता है ਕੋਈ ਪਤਨੀ ਤੋਂ ਨਿਰਾਸ਼ ਹੋ ਜਾਂਦਾ ਕੋਈ ਪਤੀ ਤੋਂ ਨਿਰਾਸ਼ ਹੋ ਜਾਂਦੀ ਹੈ ਐਸਾ ਹੁੰਦਾ ਜਗਤ ਵਿੱਚ ਕੋਈ ਮਾਂ ਬਾਪ ਤੋਂ ਨਿਰਾਸ਼ ਹੋ ਜਾਂਦਾ ਹੈ ਪਰ ਕੋਈ ਬੱਚਿਆਂ ਤੋਂ ਨਿਰਾਸ਼ ਹੋ ਜਾਂਦਾ ਇਹਨਾਂ ਤੋਂ ਮੈਨੂੰ ਕੀ ਸੁੱਖ ਮਿਲਣਾ ਐਸਾ ਵੀ ਹੁੰਦਾ ਕੋਈ ਗੁਰੂ ਤੋਂ ਨਿਰਾਸ਼ ਹੋ ਜਾਂਦਾ ਹੈ ਪ੍ਰਮਾਤਮਾ ਤੋਂ ਨਿਰਾਸ਼ ਹੋ ਜਾਂਦਾ ਪਤਨੀ ਹੈ ਵੀ ਸਹੀ ਕਿ ਨਹੀਂ ਔਰ ਉਸ ਦੇ ਮਿਲਣ ਨਾਲ ਕੀ ਮਿਲ ਜਾਣਾ ਗੁਰੂ ਤੋਂ ਨਿਰਾਸ਼ ਪ੍ਰਮਾਤਮਾ ਤੋਂ ਨਿਰਾਸ਼ ਔਰ ਪੱਕੇ ਹੀ ਨਿਰਾਸ਼ ਵਰਤੀ ਤੇ ਉਹ ਮਿਲਣਗੇ ਤੁਹਾਨੂੰ ਜੋ ਬੜੇ ਚਾਅ ਮਲਾਰ ਨਾਲ ਇਸ ਮਾਲਕ ਤੇ ਚਲੇ ਸਕੇ ਤੇ ਵੀ ਨਰਸ ਕਰੋ ਦੂਸਰੇ ਦੀ ਗੱਲ ਨਹੀਂ ਦੂਸਰਾ ਇਤਨਾ ਉਦਾਸ ਨਹੀਂ ਹੋਵੇਗਾ ਦੂਸਰੇ ਤੇ ਸਮਾਰਕ ਦਾ ਜੇ ਪਾਂਦੀ ਨਹੀਂ ਉਦਾਸ ਹੋ ਜਾਵੇ ਭਾਈ ਨਿਰਾਸ਼ੀ ਬਹੁਤ ਦਿਨ ਲਾਗੇ ਅਗਰ ਇਹ ਉਦਾਸ ਹੋਇਆ ਹੈ ਤੂੰ ਇਸ ਰਹਿਤ ਬੈਤ ਦਾ ਇਸ ਸ਼ਰਾ ਦਾ ਇਸ ਕਰਮ ਕਾਂ ਦਾ ਫਿਰ ਸਹੀ ਇਸਤੇਮਾਲ ਕਰੇਂਗਾ ਅਗਨ ਨੇ ਦੁਨੀਆ ਦੀ ਤਲਾਸ਼ ਕਰੇਗਾ ਪਰਮ ਪ੍ਰਕਾਸ਼ ਦੀ ਖੋਜ ਕਰੇਗਾ ਸਿਰਫ ਇਸ ਵਿੱਚ ਨਹੀਂ ਜੀਵੇਗਾ ਇਹ ਵੀ ਮੈਲਸ ਕਰਦੇ ਜਿਨ੍ਹਾਂ ਦੀ ਜ਼ਿੰਦਗੀ ਦਾ ਮਕਸਦ ਮੰਜ਼ਿਲ ਸਿਰਫ ਕਰਮकांड ਹੋ ਜਾਂਦਾ ਹੈ ਸਿਰਫ ਸ਼ਰਾ ਹੋ ਜਾਂਦੀ ਹੈ ਉਹ ਜਿੰਨੇ ਕਠੋਰ ਹੁੰਦੇ ਨੇ ਰੂਹੇ ਜ਼ਮੀਨ ਦੇ ਤੇ ਇਤਨਾ ਸਖਤ ਕਠੋਰ ਹੋਰ ਕੋਈ ਵੀ ਨਹੀਂ ਹੋ ਸਕਦਾ ਇਹ ਵੀ ਮੈਲਸ ਕਰਦੇ ਉਹ ਜਿੰਨੇ ਕਠੋਰ ਹੋ ਜਾਣਗੇ ਉਹ ਜਿੰਨੇ ਜ਼ਾਲਮ ਹੋ ਜਾਣਗੇ ਉਹ ਜਿੰਨੇ ਸਖਤ ਦਿਲ ਦੇ ਹੋ ਜਾਣਗੇ ਇੱਕ ਉਦਾਹਰਣ ਤਵਾਰੀ ਹੀ ਮੈਂ ਤੁਹਾਡੇ ਸਾਹਮਣੇ ਰੱਖਾਂ ਗੱਲ ਸਪਸ਼ਟ ਹੋ ਜਾਏਗੀ ਸੂਬਾ ਸਰਹੰਦੀ ਕਚੈਰੀ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾੜਲੇ ਪੇਸ਼ ਕੀਤੇ ਗਏ ਜਿਨ੍ਹਾਂ ਨੂੰ ਪਹਿਲੇ ਬੁਰਜ ਦੇਚ ਰੱਖਿਆ ਗਿਆ ਠੰਡੇ ਬੁਰਜ ਦੇ ਅੱਜ ਪੇਸ਼ ਕੀਤੇ ਗਏ ਕਚੈਰੀ ਦੇ ਸੂਬਾ ਸਰੰਦ ਕਹਿੰਦਾ ਇਹ ਮਾਸੂਮ ਮਸਤੇ ਛੋਟੇ ਨੇ ਬੋ ਇਦਾ ਮਤਲਬ ਉਹਨੂੰ ਮੁਗਲ ਰਾਸੀ ਉਹਨੇ ਨਹੀਂ ਦੇਖੇ ਸੀ ਕਿ 마ਸੂਮ ਅਸਤ ਇਹ ਬਹੁਤ ਛੋਟੇ ਇਹ ਬਿਲਕੁਲ ਬੱਚੇ ਹਨ ਇਦਾ ਮਤਲਬ ਹੈ ਉਹਦੇ ਦਿਲ ਦੇ ਕਿਸੇ ਕੋਨੇ ਵਿੱਚ ਦਇਆ ਪੈਦਾ ਹੋਵੇ ਕਿ ਬਹੁਤ ਛੋਟੇ 마ਸੂਮ ਨੇ ਇਹ 마ਸੂਮ ਅਸਤ ਇਸੇ ਹੀ ਸਭਾ ਵਿੱਚ ਇੱਕ ਕਾਜ਼ੀ ਬੈਠਾ ਹੈ ਇਸੇ ਹੀ ਸਭਾ ਦੇ ਵਿੱਚ ਦੀਵਾਨ ਸੁਚਾ ਅਨੰਦ ਜੀ ਬੈਠਾ ਹੈ ਨਵਾਬ ਮਲੇਰ ਕੋਟਲਾ ਵੀ ਬੈਠਾ ਹੈ ਆਲੇ ਦੁਆਲੇ ਦੇ ਹੋਰ ਨਵਾਬ ਤੇ ਜਾਗੀਰਦਾਰ ਵੀ ਬੈਠੇ ਨੇ ਕੁੱਲ ਮਿਲਾ ਕੇ 17 ਬੰਦੇ ਨੇ ਜਿਨ੍ਹਾਂ ਨੇ ਫੈਸਲਾ ਕਰਨਾ ਹੈ ਇਹਨਾਂ ਮਾਸੂਮ ਬੱਚਿਆਂ ਬਾਰੇ। ਔਰ ਫੈਸਲੇ ਤੇ ਮੋਰ ਲਾਣੀ ਹੈ। ਨਵਾਬ ਸੂਬਾ ਸਰਹੰਦ ਵਜੀਦ ਖਾਨ ਮੁਖੀ ਹੋਏ। ਪਰ ਇਸ ਮੁਖੀ ਦੇ ਮੂੰਹੋਂ ਬੱਚਿਆਂ ਨੂੰ ਵੇਖਦਿਆਂ ਹੀ ਬੋਲ ਨਿਕਲ ਗਏ ਮਾਸੂਮ ਅਸ ਇੱਕ ਛੋਟੇ ਬਹੁਤ ਮਾਸੂਮ। ਦੀਵਾਨ ਸੁਚਾਨੰਦ ਕਹਿੰਦਾ ਇਹੀਂ ਫਰਜ਼ੰਦੇ ਮਾਰਸ ਇਹ ਮਾਸੂਮ ਨਹੀਂ ਇਹ ਸੱਪ ਦੇ ਬੱਚੇ ਨੇ ਦੀਵਾਨ ਸੁਚਾਨੰਦ ਇਹੀਂ ਫਰਜ਼ੰਦੇ ਮਾਰਸ ਮਾਰੂ ਕਹਿੰਦੇ ਨੇ ਸੱਪ ਨੂੰ ਪਰਸ਼ੀਨ ਦੇ ਵਿੱਚ ਅਰਬੀ ਵਿੱਚ ਪਛਤੋ ਦੇ ਸੱਪ ਨੂੰ ਕਹਿੰਦੇ ਨੇ ਮਾਰ ਇਹੀਂ ਫਰਜ਼ੰਦੇ ਮਾਰਸ ਫਰਜ਼ੰਦ ਕਹਿੰਦੇ ਨੇ ਬੱਚੇ ਇਹ ਸੱਪ ਦੇ ਬੱਚੇ ਨੇ ਇਹ ਵੱਡੇ ਹੋ ਕੇ ਡੰਗ ਮਾਰਨ ਇਨਾਂ ਦਾ ਸਿਰ ਅੱਜ ਹੀ ਕੁਚਲ ਦੇਣਾ ਚਾਹੀਦਾ ਹੈ ਮਾਰ ਇਹ ਫਰਜ਼ੰਦੇ ਮਾਰਸ ਇਹ ਬੋਲ ਵਿਵਾਨ ਸੁਚਾਨੰਦੇ ਵਕਤ ਪਾ ਕੇ ਕਲਗੀਧਰ ਦੇ ਕੰਨਾਂ ਤੱਕ ਵੀ ਪਹੁੰਚੇ ਸੀ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਤੋਂ ਪਹਿਲੇ ਮਾਰ ਆ ਗਿਆ ਗਿਆ ਸਭ ਆ ਗਿਆ ਗਏ ਇਹ ਫਰਜ਼ੰਦੇ ਮਾਰਸ ਜ਼ਫਰਨਾਮਾ ਜਿਹੜਾ ਲਿਖਿਆ ਹੈ ਉਹਦੇ ਸਤਿਗੁਰ ਨੇ ਕਬੂਲ ਵੀ ਕੀਤਾ ਹੈ ਬਤਿਕ ਐਸੀ ਮਾਰੀ ਐ ਅਸੀਂ ਸੱਤ ਪਈਆਂ ਪਰ ਜ਼ਾਲਮ ਲਈ ਤੁਸ਼ਟ ਲਈ ਸਤਗੁਰ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹਾਂ ਸੁਧ ਕੇ ਚੂਮ ਬੱਚੇ ਗਾਂ ਕੁਸ਼ਤਾ ਚਾਰ ਇਹ ਬਾਕੀ ਬਮਾਂ ਦਸਤ ਪੇਚੀ ਦਾ ਮਾਰ ਕੀ ਹੋਇਆ ਉਹ ਮੇਰੇ ਚਾਰ ਬੱਚੇ ਮਾਰ ਦਿੱਤੇ ਔਰੰਗਜ਼ੇਬ ਪੇਚੀ ਦਾ ਸੱਤ ਮੌਜੂਦ ਹੈ ਪਤਾ ਨਹੀਂ ਇਸ ਤਰ੍ਹਾਂ ਦੇ ਕਿੰਨੇ ਬੱਚਿਆਂ ਨੂੰ ਜਨਮ ਦੇਵੇ ਸੱਤ ਤੇ ਮੌਜੂਦ ਹੈ ਕੀ ਹੋਇਆ ਤੂੰ ਚਾਰ ਬੱਚੇ ਮਾਰ ਦਿੱਤੇ ਚਾਰ ਸੱਪ ਦੇ ਬੱਚੇ ਮਾਰ ਦਿੱਤੇ ਸਭ ਮੌਜੂਦ ਹੈ ਚਾਹਾ ਸ਼ੁੱਧ ਕੇ ਚੋਂ ਬੱਚੇ ਗਾਂ ਕੁਛਤਾ ਚਾਰ ਕਿ ਬਾਕੀ ਬਮਾਂਦਸਤ ਪੇਚੀ ਦਾ ਮਾਰ ਪੇਚੀ ਦਾ ਸੱਪ ਜੋ ਬਚ ਗਿਆ ਕੌਣ ਤੇ ਹੁਣ ਤੁਸੀਂ ਖੁਦ ਅੰਦਾਜ਼ਾ ਲਗਾਓ ਸਤਿਗੁਰ ਕਿਸ ਨੂੰ ਕਹਿ ਰਹੇ ਆਪਣੇ ਆਪ ਨੂੰ ਕਹਿ ਰਹੇ ਨੇ ਆਪਣੀ ਉਮਤ ਖਾਲਸੇ ਨੂੰ ਕਹਿ ਰਹੇ ਕੇ ਬਾਕੀ ਬਮਾਨ ਰਸਤੇ ਪੇਚੀ ਦਾ ਮਾਰ ਐ ਔਰ ਮੁਜ਼ੇਬ ਸਭ ਮੌਜੂਦ ਹੈ ਕੀ ਹੋਇਆ ਤੂੰ ਚਾਰ ਸੱਬ ਦੇ ਬੱਚੇ ਮਾਰ ਦਿੱਤੇ ਚਾਹ ਸ਼ੁਦ ਕੇ ਚੋਂ ਬੱਚੇ ਗਾਂ ਕੁਸ਼ਤਾਚਾਰ ਇਸਲੀ ਮੁਕਵਾਕ ਪਾਦਸ਼ਾਹੀ ਦਸ ਨੇ ਜ਼ਫਰਨਾਮਾ ਜ਼ਫਰਨਾਮੇ ਦੇ ਅਰਥ ਨੇ ਜਿੱਤ ਦੀਆਂ ਚਿੱਠੀਆਂ ਚਾਹ ਸ਼ੁਦ ਕੇ ਚੋਂ ਬੱਚੇ ਗਾਂ ਕੁਸ਼ਤਾਚਾਰ ਕੇ ਬਾਕੀ ਬਮਾਨ ਰਸਤੇ ਪੇਚੀ ਦਾ ਮਾਰ ਜੇ ਮਰਦੀ ਕੇ ਅਖਰ ਖਮੋਸ਼ਾਂ ਕੋ ਨਹੀਂ ਕੇ ਆਦਿਸ਼ ਤਮਾਰਾ ਫਿਰੋਜ਼ਾ ਕੋ ਨਹੀਂ ਕਿ ਕੋਈ ਮਰਦਾਨਗੀ ਤੇ ਨਹੀਂ ਅਕਲਮੰਦੀ ਤੇ ਨਹੀਂ ਕਿ ਤੂੰ ਚਾਰ ਚਿੰਗਾਰੀਆਂ 부ਝਾ ਦੇਵੇਂ ਤੇ ਸ਼ੋਲਿਆਂ ਨੂੰ ਭੜਕਾ ਦੇਣਾ ਭੜਕ ਗਏ ਨੇ ਸ਼ੋਲੇ ਤੇਰੀਆਂ ਚਾਰ ਚਿੰਗਾਰੀਆਂ 부ਝਾਣ ਦੇਣਾ ਤੇ ਜੀ ਦਾ ਸੱਪ ਮੌਜੂਦ ਹੈ ਕਿ ਹੋਇਆ ਤੂੰ ਚਾਰ ਸੱਪ ਦੇ ਬੱਚੇ ਮਾਰ ਦਿੱਤੇ ਕਿ ਸਤਿਗੁਰੂ ਐਸਾ ਕਹਿੰਦੇ ਨੇ ਸੱਪ ਨੂੰ ਸੰਸਕ੍ਰਿਤ ਦੇਜ ਭੁਜੰਗ ਕਹਿੰਦੇ ਨੇ ਪਰਸ਼ੀਨ ਦੇਚ ਮਾਰ ਕਹਿੰਦੇ ਨੇ ਬੁਜੰਗ ਸਭ ਪਰ ਗਜ਼ਬ ਦੀ ਗੱਲ ਜਿਸ ਦਿਨ ਸਤਗੁਰ ਨੇ ਕਬੂਲ ਕਰ ਲਿਆ ਸੀ ਬੁਜੰਗ ਦਾ ਜ਼ਾਲਮ ਲਈ ਦੁਸ਼ਟ ਲਈ ਔਰ ਕਬੂਲ ਉਹਦੋਂ ਕੀਤਾ ਜਦ ਦੀਵਾਨ ਸੁਚਾਲੰਦ ਦੀ ਜ਼ਬਾਨ ਤੋਂ ਨਿਕਲਿਆ ਇਹ ਫਰਜ਼ੰਦ ਦੇ ਮਾਰਸ ਇਹ ਸਭ ਦੇ ਬੱਚੇ ਨੇ ਔਰ ਫਿਰ ਤੇ ਜਿੱਧਰ ਕਿਧਰੇ ਕੋਈ ਸਿੱਖ ਆ ਰਿਹਾ ਹੋਵੇ ਜਾ ਰਿਹਾ ਹੋਵੇ ਪਤਾ ਮੁਗਲ ਕੀ ਕਹਿੰਦੇ ਸਨ ਇਮਾਰ ਨਹੀਂ ਰਫਤੀ ਇਮਾਰ ਨਹੀਂ ਆਮਦ ਇਹ ਸਭ ਜਾ ਰਿਹਾ ਹੈ ਇਹ ਸਭ ਆ ਰਿਹਾ कोई सिख नहीं कहता मनुख भी नहीं कहता मार में ही रफते मार में ही आवर ये सप आ रहे थे ये सप जा हालात ऐसे हो गए साहबा ने क्या कबूल है दुष्ट लई जालम लई जाबर लई ऐसी जहर हां मजलूम लई ऐसी अमृत और आज भी सिख ਆਪਣੇ ਬੱਚੇ ਬੱਚੀਆਂ ਦੇ ਜਦ ਨਾਮ ਰਖਾਉਂਦੇ ਨੇ ਤੋ ਗ੍ਰੰਥੀ ਸਿੰਘ ਅੱਜ ਅਰਦਾਸ ਕਰਦੇ ਨੇ اے ਸਤਿਗੁਰ ਸੱਚੇ ਬਾਦਸ਼ਾਹ ਆਪਨੇ ਜੋ 부ਜੰਗੀ ਦੀ ਦਾਤ ਬਖਸ਼ੀ ਹੈ ਤੋ 부ਜੰਗੀ ਨੂੰ ਨਾਮ ਬਖਸ਼ੋ 부ਜੰਗੀ ਤੋਂ ਮੁਰਾਦ ਕੀ ਸ਼ਬਦ ਦੇ ਬੱਚੇ ਨੂੰ ਨਾਮ ਬਖਸ਼ੋ 부ਜੰਗਰ ਨੂੰ ਨਾਮ ਬਖਸ਼ੋ ਸ਼ਬਦੀ ਬੱਚੀ ਨੂੰ ਨਾਮ ਬਖਸ਼ੋ 부ਜੰਗ ਸ਼ਬਦ 부ਜੰਗੀ ਸ਼ਬਦ ਦਾ ਬੱਚਾ ਇਹ ਕਬੂਲ ਹੋ ਗਿਆ ਇਸ ਇਹ ਸ਼ਬਦ ਕਬੂਲ ਹੋ ਗਿਆ ਪਰਵਾਨ ਹੈ ਦੁਸ਼ਟ ਲਈ ਸੱਪਾ ਮਜ਼ਲੂਮ ਲਈ ਅਮਰਤ ਜ਼ਫਰਨਾਮੇ ਜਿਸ ਸਾਰਾ ਪਲਾਸਾ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਬੋਲ ਕੌਣ ਬੋਲਦਾ ਹੈ ਦਿਮਾਨ ਸੁਚਾ ਇਹੀ ਫਰਜ਼ੰਦੇ ਮਾਰਸ ਇਹ ਸਖ ਦੇ ਬੱਚੇ ਇੱਕ ਸੁਚਾਨੰਦ ਕੌਣ ਹੈ ਸਵੇਰੇ ਸ਼ਾਮ ਪੱਕਾ ਨਿਯਮ ਪੂਰਵਕ ਗੀਤਾ ਦਾ ਪਾਠੀ ਹੈ 18 ਤੀਸਾਂ ਦਾ ਇਸ਼ਨਾਨ ਕਰਕੇ ਆਇਆ ਹੈ ਜਨੇ ਉਧਾਰਿਆ ਹੈ ਖੇਲ ਅਕਲਾ ਕੇ ਆਂਦਾ ਸਵੇਰੇ ਦੋਥੀ ਵਸਤਰ ਕਾ ਪਾਟਨ ਸਵੇਰੇ ਇਸ਼ਨਾਨ ਕਰਦਾ ਦੋਥੀ ਹੋਰ ਪਹਿਂਦਾ ਸ਼ਾਮੀ ਇਸ਼ਨਾਨ ਕਰਦਾ ਦੋਥੀ ਹੋਰ ਪਹਿਂਦਾ ਧੋਤੀਆਂ ਦੋ ਰੱਖਦਾ ਚ ਬਦਲਦਾ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ ਦੀ ਸਵੇਰੇ ਪੂਜਾ ਪਾਠ ਦੇ ਸਮੇਂ ਵਸਤਰ ਨਵੇਂ ਅਲਗ ਤਲੇ ਪੱਕਾ ਕਰਮ ਕਾਂਢੀ 35 ਕਰੋੜ ਦੇਵਤਿਆਂ ਦਾ ਪੁਜਾਰੀ ਗੀਤਾ ਦਾ ਪਾਠੀ 18 तीर्थਾਂ ਦਾ ਇਸ਼ਨਾਨ ਕਰਨ ਵਾਲਾ ਪੱਕਾ ਕਰਮ ਕਾਂਡੀ ਪਰ ਚੋਕੇ ਕਰਮ ਕਾਂਣ ਦੇ ਵਿੱਚ ਰੁਕ ਗਿਆ ਇਤਨਾ ਕਠੋਰ ਇਤਨਾ ਕਠੋਰ ਮਾਸੂਮ ਬੱਚਿਆਂ ਨੂੰ ਵੇਖ ਕੇ ਵੀ ਇਸ ਨੂੰ ਤਰਸ ਨਹੀਂ ਆਇਆ ਪਤਾ ਹੈ ਸੂਬਾ ਸਰਨ ਨੇ ਕੀ ਆਖਿਆ ਇਸਲਾਮੀ ਸ਼ਰਾਏ ਕਹਿੰਦੀ ਹੈ ਕਿ ਨਾ ਬਾਲਗ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ ਸ਼ਰਾਏ ਹੈ ਨਾ ਮੁਸਲਮਾਨ ਇਸਲਾਮੀ ਜਿਹੜੀ ਸ਼ਰਾ ਹੈ ਜੋ ਮੁਹੰਮਦ ਸਾਹਿਬ ਨੇ ਬਣਾਈ ਸੀ ਔਰਤ ਦਾ ਤੇ ਨਾਬਾਲਗ ਦਾ ਹੋਂ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ ਤੁਹਾਡੇ ਹੱਥੋਂ ਕਿਂ ਆਪਣੀ ਹਮਤ ਨੂੰ ਉਪਦੇਸ਼ ਕੀਤਾ ਬਈ ਤੁਹਾਡੇ ਹੱਥੋਂ ਨਾਬਾਲਗ ਦਾ ਤੇ ਔਰਤ ਦਾ ਹੋਂ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ ਤੇ ਵਜੀਦ ਖਾਨ ਸ਼ਰਦਾ ਗੈਨੀ ਸੀ ਕਿ ਸੂਬਾ ਸਰਹੰਗ ਫਿਰ ਲਗਾਇ ਤੇ ਨਾਬਾਲਗ ਨੇ ਬਿਲਕੁਲ ਨਾਬਾਲਗ ਬਹੁਤ ਛੋਟੇ ਸ਼ਰਅ ਇਹ ਕਹਿੰਦੀ ਹੈ ਕਿ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ ਬੋਲ ਪਿਆ ਕਾਜ਼ੀ ਖੂਨ ਡੋਲਣ ਦੀ ਲੋੜ ਕੀ ਹੈ ਨਵਾਬ ਸਾਹਿਬ ਇਹਨਾਂ ਦੋਹਾਂ ਨੂੰ ਦੀਵਾਰ ਦੇ ਚਣ ਦੋ ਗਲਤ ਹੈ ਖੂਨ ਡੋਲਣ ਦੀ ਕੀ ਲੋੜ ਉਹਨਾਂ ਨੇ ਡੋਲਣਾ ਇਹਨਾਂ ਨੂੰ ਦੀਵਾਰ ਦੇ ਚਣ ਲਓ ਕਿ ਕਾਜ਼ੀ ਕੌਣ ਹੈ ਹੱਥ ਤੇ ਤਸਬੀਹ ਹੈ ਅੱਲਾਹੂ ਅੱਲਾਹੂ ਜਗਦਾ ਪਿਆ ਬਗਲ ਦੇ ਚ ਕੁਰਾਨ ਸ਼ਰੀਫ ਹੈ ਪੰਜ ਵਕਤ ਦਾ ਪੱਕਾ ਨਿਮਾਜ਼ੀ ਹੈ। ਹਜ ਕਰਕੇ ਆਇਆ ਹੈ। ਕੁਰਾਨ ਦੀ ਤਲਾਵਤ ਕਰਦਾ ਹੈ ਔਰ ਹਾਫਿਜ਼ ਵੀ ਹੈ। ਕੁਰਾਨ ਦੇ ਅਰਥ ਬੋਧ ਵੀ ਜਾਣਦਾ ਹੈ। ਪਰ ਕਹਿੰਦਾ ਹੈ ਖੂਨ ਡੋਲਣ ਦੀ ਕੀ ਲੋੜ ਹੈ? ਦੀਵਾਰ ਦੇ ਚਿੰਨ ਦੋ। ਹੱਥ ਹੋ ਗਈ ਤੂੰ ਮੇਰੇ શરી। ਸੁਚਾਨੰਦ ਕਹਿੰਦਾ ਹੀ ਫਰਜ਼ੰਦੇ ਮਾਰਸ। ਕਾਜ਼ੀ ਕਹਿੰਦਾ ਇਹਨੂੰ ਦੀਵਾਰੇ ਚਿੰਨ ਦੋ। ਇਕ ਗੀਤਾ ਦਾ ਪੜ੍ਹਵੀਂ ਕੁਰਾਨ ਦੀ ਤਲਾਵਤ ਕਰਨ ਵਾਲਾ ਇੱਕ ਫਿਲਗਧਾਰੀ ਇੱਕ ਸੁਨਨਤ ਧਾਰੀ ਇੱਕ ਦੇ ਬਗਲ ਵਿੱਚ ਗੀਤਾ ਇੱਕ ਦੇ ਬਗਲ ਵਿੱਚ ਕੁਰਾਨ ਇੱਕ ਹਜ ਕਰਕੇ ਆਇਆ ਇੱਕ 88 ਤੀਰਥਾਂ ਦਾ ਇਸ਼ਨਾਨ ਕਰਕੇ ਆਇਆ ਦੋਵੇਂ ਸ਼ਰਈ ਤੇ ਕਰਮਕਾਂਢੀ ਬਸ ਕਰਮਕਾਂਡ ਨੂੰ ਹੀ ਜ਼ਿੰਦਗੀ ਦਾ ਮਕਸਦ ਸਮਝ ਲਿਆ ਸ਼ਰਾਂ ਨਹੀਂ ਇਸ ਤਰ੍ਹਾਂ ਦਾ ਬੰਦਾ ਕਠੋਰ ਹੋ ਜਾਂਦਾ ਕਿ ਖੁਦਾ ਤੱਕ ਪਹੁੰਚਣੀ ਇਹ ਤੇ ਉਹਨਾਂ ਦੀ ਗਿਰਦੀ ਨਹੀਂ ਆਉਂਦੀ ਕਿ ਕੋਮਲ ਕਾਂਦਰ ਆਉਂਦੀ ਨੇ ਕਿ ਵਗਦਾ ਹੋਇਆ ਵਹਿਣ ਪਾਣੀ ਦਾ ਰੁਕ ਜਾਂਦਾ ਗੰਦਾ ਹੋ ਜਾਂਦਾ ਕਿਸੇ ਦੀ ਚਲਦੀ ਹੋਈ ਸੁਰਤ ਅਗਰ ਕਰਮ ਕਾਂਡ ਤੇ ਹੀ ਰੁਕ ਗਈਏ ਯਕੀਨ ਲਿਜਾਣੋ ਜਿੰਨਾ ਉਹ ਕਠੋਰ ਹੋਵੇਗਾ ਕੋਈ ਵੀ ਨਹੀਂ ਹੋਵੇਗਾ ਔਰ ਜਿੰਨਾ ਸ਼ਰਈ ਕਠੋਰ ਹੋਵੇਗਾ ਇਤਨਾ ਹੋਰ ਕੋਈ ਵੀ ਨਹੀਂ ਹੋਵੇਗਾ ਬਸ ਇਤਨਾ ਹੀ ਮੈਂ ਕਹਿ ਸਕਦਾ तो बाद शायद तुम मैं माफ ना करो मैं इतने ही जिस जिसकी सुरत इतने ही रुक गई है तो इतना कठोर होगा इतना कठोर होगा शायद कोई पत्थर इतना सख्त नहीं हो सकता लोहा भी इतना सख्त नहीं हो सकता उदा दिल इतना सख्त होगा किसी रहम नहीं तरस नहीं कितना ठोस हो जाएगा कोई गहराई नहीं कोई बुलंदी नहीं रुक जो गया है पर जो रुकया नहीं ਪਹਿਲੇ ਸੰਸਾਰ ਤੋਂ ਨਿਰਾਸ਼ ਹੋਇਆ ਸੀ ਉਦਾਸ ਹੋਇਆ ਸੀ ਕਿ ਪ੍ਰਮਾਤਮਾ ਦੀ ਤਲਾਸ਼ ਤੇ ਚੱਲ ਪਿਆ ਅਜ ਕੰਮ ਕਰਨ ਤੋਂ ਵੀ ਉਦਾਸ ਹੋ ਗਿਆ ਅਜ ਸ਼ਰਾਂ ਤੋਂ ਵੀ ਉਦਾਸ ਹੋ ਗਿਆ ਸਮਸਤ ਬਰੇਜ਼ ਨੇ ਸਾਫ਼ ਕਹਿ ਦਿੱਤਾ ਸੀ ਕਾਫਰੇ ਇਸ ਕੰਮ ਮੁਸਲਮਾਨ ਨਹੀਂ ਮਰਾ ਦਰਗਾਰੇ ਨੇ ਇਸ ਕਿ ਸ਼ਰਾਂ ਮੈਨੂੰ ਨਹੀਂ ਚਾਹੀਦੀ ਅਗਰ ਮੈਨੂੰ ਖੁਦਾ ਨਹੀਂ ਮਿਲਦਾ ਮੈਂ ਤਾਂ ਖੁਦਾ ਲਈ ਇਹ ਸ਼ਿੰਗਾਰ ਕੀਤਾ ਸੀ ਕਿਉਂ ਸ਼ਿੰਗਾਰ ਮਿਲਨ ਕੇ ਤਾਂ ਹੀ ਅਰ ਨਾ ਮਿਲੇ ਜਗ ਜੀਵਨ ਕੋ ਸਾਈ ਸ਼ਿੰਗਾਰ ਤੇ ਪ੍ਰਮਾਤਮਾ ਦੇ ਵਾਸਤੇ ਸੀ ਸਾਬ ਕਹਿੰਦੇ ਨੇ ਕਾਮਣ ਤੋ ਸ਼ਿੰਗਾਰ ਕਰ ਜਾਂ ਪਹਿਲਾ ਕੰਤ ਮਨਾਏ ਮਤ ਸੇਜੇ ਕੰਤ ਨਾ ਆਵੇ ਐਵੇਂ ਬਿਰਦਾ ਜਾਏ ਪੰਕਤੀਆਂ ਤੇ ਪਰ ਬੜਹ ਹੰਸ ਰਾਗ ਦਾ ਤੇ ਇੱਕ ਬੜਾ ਕੀਮਤੀ ਲੰਬਾ ਚੌੜਾ ਸਮਾਂ ਨਹੀਂ ਇਜਾਜ਼ਤ ਦਿੱਤਾ ਮੁਖਤਸਰ ਵਿੱਚ ਅਰਜ਼ ਕਰਾਂ ਨਿਰਾਸ਼ਾ ਜਾਗ ਪੈਂਦੀ ਹੈ ਅੰਦਰੋਂ ਪ੍ਰਾਰਥਨਾ ਵੀ ਜਾਗ ਜਾਗਦੀ ਹੈ हे ਪ੍ਰਭੂ ਤੇਰੇ ਲਈ ਰਹਿਤ ਬੈਗ ਧਾਰਨ ਕੀਤੀ ਤੇਰਾ ਕੋਈ ਪਤਾ ਨਹੀਂ ਤੇਰੇ ਲਈ ਕਰਮ ਕਾਉਂਡ ਅਪਣਾਇਆ ਤੇਰਾ ਕੋਈ ਪਤਾ ਨਹੀਂ ਤੇਰੇ ਲਈ ਸ਼ਰਧ ਧਾਰਨ ਕੀਤੀ ਤੇਰਾ ਕੋਈ ਸਰੂਰ ਨਹੀਂ ਤੋਂ ਹਿਰਦਾ ਕੜਪਦਾ ਹੈ ਪਹਿਲੇ ਉਦਾਸ ਹੋਇਆ ਸੀ ਸੰਸਾਰ ਤੋਂ ਅੱਜ ਉਦਾਸ ਹੋ ਗਿਆ ਕਰਮ ਤੋਂ ਅੱਜ ਉਦਾਸ ਹੋ ਗਿਆ ਸ਼ਰਧ ਇਹ ਵੀ ਅਵਸਥਾ ਆਮ ਦੀ ਅਵਸਥਾ ਆਮ ਦੀ ਹੈ ਨਿਰਾਸ਼ੀ बहुत दिन ला गया अगर इतों उदास हो निराश होया है, अंदर बहुत बैराग जा गया है और सब कुछ आसार प्रतीत होया है। इस तड़पे हुए बार, बार गहरी अरदास निकल है। प्रभु तेरे लिए श्रृंगार धारण सी तेरा कोई पता नहीं, तेरे लिए तो मैं कर्मकांडी बनया शरा तेरी प्रसन्नता धारण की पर तेरा कोई पता नहीं तेरे रस का कोई बोध नहीं अंदरों अरदास निकल गई है जब जी साहब दे जप है दूजी बाणी जाप है तीसरी बाणी दे पैराग है माथे मतंग जरे जर संग अनूप उतंग सुरंग सवारे कोट तो कुरंग से कूदत पौन के गौन को जात निवारे भारी भुजान के भूप बलिबिद न्यावत शीस न जात बिचारे एते भय तो कहाँ भय भूपत ਅੰਤ ਕੋ ਨਾ ਗਏ ਹੀ ਪਾਏ ਪਧਾਰੇ ਜਦ ਸਭ ਕੁਝ ਮੌਤ ਹੀ ਮੌਤ ਦਿਖਾਈ ਦੇ ਤੋ ਬੰਦਾ ਕਿਸ ਤਰ੍ਹਾਂ ਜੀਵੇਗਾ ਜਗਤ ਵਿੱਚ ਬੈਰਾਗੀ ਇਹ ਬੈਰਾਗੀ ਇਹ ਉਦਾਸ ਮਨੁੱਖ ਲਾਜ਼ਮੀ ਕਰਮ ਕਾਂਡੀ ਹੋ ਜਾਏਗਾ ਸ਼ਰਈ ਹੋ ਜਾਏਗਾ ਰਹਿਤ ਬੈਤ ਦਾ ਧਾਰਨੀ ਹੋ ਜਾਏਗਾ ਪਰ ਜੇ ਸੋਚਣ ਵਾਲਾ ਹੈ ਅਕਲਮੰਦ ਹੈ ਤੇ ਦਿਨ ਬਹੁਤ ਹੋ ਜਾਣ ਤੋ ਇਸ ਦੇ ਅੰਦਰੋਂ ਪ੍ਰਾਰਥਨਾ ਵੀ ਜਾਗੇਗੀ ਹੈ ਪ੍ਰਭੂ ਤੇਰਾ ਤੇ ਕੋਈ ਪਤਾ ਨਹੀਂ ਚਲੇ ਮੈਂ ਤੇ ਇਤਨੀ ਸ਼ਰਧਾ ਧਾਰਨ ਕਰ ਲਈ मैं इतना कर्म कांडी हो गया घोमा अठाठ तीर्थन शाम बारी रही है बखशिश कर तू रहमत कर अरदास तड़पे हृदय चो अंदरों निकले अरदास कबूल हो जागी चौथी बाणी अरदास चौपई अमरी करो आत पूरण होए चित की इच्छा तौ चरन नन मन रहे हमारा अपना जान करो कृपतार सारी अरदास बिनती है तू हे प्रभु बख्शिश कर मेरा मन तेरे चरनच रहे पावी होगे तेरा कुछ पता ही नहीं जप जाप बन जांदा है जाप वैराग बन जांदा है वैराग अरदास बन जांदा है और वैरागी हृदय तो जड़ी अरदास निकलती है कबूल हो जांदी कतई भी अर्थ नहीं जांदी फिर भी कदे ना होवै ਜਨ ਕੀ ਅਰਦਾਸ ਅਨੰਦ ਹੀ ਪ੍ਰਾਪਤੀ ਹੋ ਜਾਂਦੀ ਹੈ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਔਰ ਉਹਦੀ ਜ਼ਬਾਨ ਕਹਿ ਉੱਠਦੀ ਹੈ ਅਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਅਨੰਦ ਹੀ ਪ੍ਰਾਪਤੀ ਹੋ ਗਈ ਜਾਪ ਜਾਪ ਹੋ ਗਿਆ ਜਾਪ ਪੈਰਾਗ ਹੋ ਗਿਆ ਪੈਰਾਗ ਅਰਦਾਸ ਬਣ ਗਿਆ ਅਰਦਾਸ ਅਨੰਦ ਦੀ ਮੂਰਤੀ ਬਣ ਗਿਆ ਤੇ ਇੰਜ ਜੋੜ ਹੈ ਤੇ ਅਧਿਆਤਮਿਕ ਮੰਡਲ ਦੀਆਂ ਪੰਜ ਸਟੇਜਾਂ ਨੇ ਜੋ ਸਚ ਬੁੱਧੀ ਅਨਸਾਰ ਮੈਂ ਅੱਜ ਇਸ ਸਮਾਪਤੀ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਕਈ ਤਰ੍ਹਾਂ ਦੇ ਕਈ ਸਜਣਾ ਦੇ ਪ੍ਰਸ਼ੰਸਕ ਹਨ ਤੇ ਮੈਂ ਇਸੇ ਇੱਕੋ ਲੜੀ ਨੂੰ ਚਲਾ ਰਿਹਾ ਸੀ ਤੇ بار بار ਸਿਆਲ ਆਇਆ ਤੇ ਬਾਕੀ ਸਬਜੈਕਟ ਕਈ ਮਜ਼ਮੂਨ ਨੇ ਧਰਮ ਦੇ ਕਈ ਵਿਸ਼ੇ ਨੇ ਉਹ ਰਹਿ ਜਾਣਗੇ ਜੁਗ ਸੰਤਾ ਪੁੱਛਣਾ ਚਾਹੁੰਦੀਆਂ ਨੇ ਕਲ ਸਰੀਰਿਕ ਜੋ ਰਹਿ ਕਲ ਵੀਦਰਪਿਤਾਨੇ ਸਾਨੂ ਦਿੱਤੀ ਪੰਜ ਤਕਾਰ ਪੰਜ ਬਾਣੀਆਂ ਮਾਨਸਿਕ ਰਹਿ ਪਾਣੀ ਕਾਕਾਰ ਸਰੀਰਕ ਰੈਕ ਤੋਂ ਦੀ ਵਿਚਾਰ ਕਰਕੇ ਫਿਰ ਬਹੁਤ ਸਾਰੇ ਪ੍ਰਸ਼ਨ ਨੇ ਉਹ ਮੈਂ ਹਰ ਇੱਕ ਨਾਲ ਵਾਅਦਾ ਕੀਤਾ ਕਿ ਇੱਕ ਇੱਕ ਦੇ ਸਾਹਮਣੇ ਮੈਂ ਗੱਲ ਖੋਲਾਂ ਮੈਂ ਵੀ ਥਕਾਂਗਾ ਕਿ ਸ਼ਾਇਦ اتنا ਖੋਲ ਵੀ ਨਾ ਸਕਾਂ ਸੰਗਤ ਦੀ ਸਾਰੀ ਗੱਲ ਜੋ ਹੈ ਉਹ ਲਦ ਜਾਵਾਂਗੇ ਔਰ ਉਮੀਦ ਹੈ ਮਾਣਤੇ ਨਹੀਂ ਹੰਕਾਰਤੇ ਨਹੀਂ ਹੋ ਸਕਦਾ ਉਹਨਾਂ ਸਵਾਲਾਂ ਦੇ ਜਵਾਬ ਗੁਰਬਾਣੀ ਦੇ ਵਿੱਚੋਂ ਆਪ ਨੂੰ ਮਿਲ ਜਾਣ ਤੋਂ ਕਿ ਦਾਸ ਨੇ ਇੱਕ ਪਾਰਟੀ ਲਈ ਰੱਪਾ ਪੜ ਕੇ ਜੋ ਹੈ ਉਹਨੂੰ ਸਰਵਨ ਕਰਾ ਦੇਣੀ ਹੈ ਬਾਕੀ ਵਿਚਾਰਾਂ ਜੋ ਹੈ ਕੱਲ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਤੌਰ ਤੇ ਧੰਨਵਾਦ